ਭਗਵੰਤ ਮਾਨ ਸਰਕਾਰ ਕੀ ਕਰਦੀ ਹੈ? ਤੂੰ ਚੋਰ ਹੈ, ਤੇਰੀ ਫਾਈਲ ਕੱਢ ਲਈ ਹੈ, ਤੇਰੀ ਫਾਈਲ ਕੱਢ ਕੇ ਮੈਂ ਰੱਖ ਲਈ, ਤੂੰ ਮੇਰੇ ਹਿਸਾਬ ਨਾਲ ਚੱਲ, ਤੂੰ ਮੇਰੇ ਬਾਰੇ ਕੁਝ ਬੋਲ ਨਾ। ਗਰਦਨ ਮਰੋੜ ਕੇ ਬੰਦੇ ਨੂੰ ਫਾਈਲ ਦਿਖਾ ਦਿੰਦੇ ਉੱਤੇ, ਫਿਰ ਫਾਈਲ ਨੀਚੇ। ਅਰੇ ਹਿੰਮਤ ਹੈ ਤਾਂ ਕਰ ਅੰਦਰ, ਹਿੰਮਤ ਹੈ ਤਾਂ ਚੋਰਾਂ ਨੂੰ ਅੰਦਰ ਕਰਕੇ ਦਿਖਾ। ਬੜੀ ਵੱਡੀਆਂ ਗੱਲਾਂ ਕਰਦਾ ਸੀ, ਜਿਹੜੀਆਂ ਫਾਈਲਾਂ ਨੇ ਖੋਲ, ਪਰ ਉਹਨਾਂ ਤੇ ਐਕਸ਼ਨ ਤਾਂ ਲੈ, ਜੋ ਮਰਜ਼ੀ ਹੋਵੇ। ਮੈਂ ਕਹਿੰਦੀ ਕਿਸੇ ਵੀ ਹੋਵੇ।
ਮੈਡਮ, ਅੱਜ ਦੀ ਮੁਲਾਕਾਤ ਤੋਂ ਬਾਅਦ ਮੰਨਿਆ ਜਾਏ ਕਿ navjot kaur sidhu ਰਾਜਨੀਤੀ 'ਚ ਮੁੜ ਤੋਂ ਸਕਰੀय ਹੋਣ ਜਾ ਰਹੇ ਹਨ?
ਮੈਂ ਆਲਰੇਡੀ ਹੋ ਚੁੱਕੀ ਹਾਂ। ਮੈਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਤੇ ਕੰਮ, ਦੇਖੋ, ਮੈਂ ਐਂਡ ਤੱਕ ਸਿਰਾ ਲਾਉਂਦੀ ਹਾਂ, ਮੈਂ ਰਸਤੇ 'ਚ ਨਹੀਂ ਰੁਕਦੀ, ਮੈਂ ਡਰਾਮਾ ਨਹੀਂ ਮੈਨੂੰ ਕਰਨਾ ਆਉਂਦਾ। ਜੇ ਮੈਂ ਗਈ, ਮੈਂ ਅਮਿਤ ਸ਼ਾਹ, ਮੋਦੀ ਜੀ ਨੂੰ ਅਪੀਲ ਕੀਤੀ ਨਹੀਂ, ਐਂਡ ਮੈਂ ਹਫਤੇ ਦੇ ਅੰਦਰ ਅੰਦਰ ਬੱਚਿਆਂ ਨੂੰ ਉਠਾਇਆ। ਚਿੱਠੀ ਸਭ ਤੋਂ ਪਹਿਲਾਂ ਮੈਨੂੰ ਮਿਲੀ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਮਿਲੀ। ਪਰ ਜੋ ਉਹਨਾਂ ਨੇ ਕਿਹਾ, ਉਹਨਾਂ ਦੀ ਗੱਲ ਮੰਨੀ ਗਈ। ਉਹਨਾਂ ਨੇ ਕ੍ਰੈਕਰਸ ਚਲਾਏ ਐਂਡ ਮੈਂ ਆਪਣੇ ਸੈਂਟੀਮੈਂਟਸ ਰੱਖੇ, ਪਰ ਮੈਨੂੰ ਅਮਿਤ ਸ਼ਾਹ ਜੀ ਨੇ ਫਿਰ ਬੁਲਾਇਆ, ਮੈਨੂੰ ਰਾਹੁਲ ਗਾਂਧੀ ਜੀ ਨੇ ਵੀ ਬੁਲਾਇਆ, ਮੈਨੂੰ ਪ੍ਰਿਯੰਕਾ ਜੀ ਨੇ ਵੀ ਬੁਲਾਇਆ।
ਸਿੱਧੂ ਜੀ ਵੀ ਮੁੜ ਸਕਰੀय ਹੋ ਰਹੇ ਹਨ ਜੀ ਰਾਜਨੀਤੀ?
ਸਿੱਧੂ ਜੀ ਨੂੰ ਪੁੱਛਣਾ ਪਏਗਾ। ਸਿੱਧੂ ਜੀ ਹਜੇ ਆਪਣੇ ਮੂਡ 'ਚ ਨੇ, ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ, ਪਰ ਜਦੋਂ ਐ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ, ਅਸੀਂ ਆ ਕੇ ਇਹ ਕਰਾਂਗੇ, ਤੇ ਜਦੋਂ ਉਹ ਹੁੰਦਾ ਨਹੀਂ, ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਗਿਆ। ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇਵੇਗਾ ਕਿ ਆ ਚੱਕ ਜ਼ਿੰਮੇਵਾਰੀ, ਪੰਜਾਬ ਸੁਧਾਰ, ਅਸੀਂ ਤੇਰੇ ਨਾਲ।
ਕਾਨੂੰਨ ਵਿਵਸਥਾ ਦੇ ਮਸਲੇ ਤੇ ਤੁਸੀਂ ਹੋਮ ਮਿਨਿਸਟਰ ਦੇ ਨਾਲ ਮਿਲਣ ਜਾ ਰਹੇ ਹੋ ਜਾਂ CM ਦੇ ਨਾਲ?
ਜੀ। ਮੈਂ PM ਨਾਲ ਲਿਖੀ ਸੀ, ਉਹਨਾਂ ਨੇ ਮਾਰਕ ਕਰਤੀ ਹੋਮ ਮਿਨਿਸਟਰ, ਐਂਡ ਮੈਂ ਅਮਿਤ ਸ਼ਾਹ ਦੀ ਮੇਰੀ ਆ ਗਈ, ਆਲਰੇਡੀ ਰਿਪਲਾਈ ਆ ਗਿਆ, ਵੈਰੀ ਸੂਨ ਮੈਨੂੰ ਉਹ ਬੁਲਾਣਗੇ। ਅਸੀਂ ਕਦੇ ਲਾਈਫ 'ਚ ਨਾ ਅਸੀਂ ਪੋਲੀਟੀਸ਼ੀਅਨ ਆ, ਨਾ ਅਸੀਂ ਕਿਸੇ ਸੋਚਦੇ ਹਾਂ। ਸਾਡਾ ਕੋਈ ਮਨਸ਼ਾ ਨਹੀਂ ਹੈ। ਸਾਡਾ ਮਨਸ਼ਾ ਪੰਜਾਬ ਤੇ ਪੰਜਾਬੀਅਤ ਹੈ, ਅਸੀਂ ਉਹਦੇ ਤੇ ਬੋਲਦੇ ਹਾਂ। ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲ ਕੇ ਵੀ ਪੰਜਾਬ ਦਾ ਭਲਾ ਕਰ ਰਿਹਾ, ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 500 ਕਰੋੜ ਦੇ ਕੇ CM ਦੀ ਕੁਰਸੀ ਤੇ ਬੈਠੀਏ। ਅਸੀਂ ਉਹਦੀ ਮਾਰ ਖਾਂਦੇ ਹਾਂ ਤੇ ਖਾਂਦੇ ਰਵਾਂਗੇ, ਪਰ ਸਾਨੂੰ ਕੋਈ ਫਰਕ ਨਹੀਂ ਪਊ।